ਸਤਿ ਸ਼੍ਰੀ ਅਕਾਲ ਪੰਜਾਬੀਓ, ਇੱਕ ਵਾਰ ਫੇਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਕੈਨੇਡਾ ਵਿੱਚ ਰਿਕਾਰਡ ਤੋੜ ਰਿਫਿਊਜ਼ਸ ਕੇਸਾਂ ਕਾਰਨ ਪ੍ਰੋਸੈਸਿੰਗ ਸਮਾਂ ਪੱਚੀ ਸਾਲ ਤੱਕ ਪਹੁੰਚਿਆ। ਪਿਛਲੇ ਕੁਝ ਸਾਲਾਂ ਦੌਰਾਨ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਵੱਲੋਂ ਦਿਲ ਖੋਲ ਕੇ ਵੀਜ਼ੇ ਜਾਰੀ ਕੀਤੇ ਗਏ, ਜਿਸ ਕਾਰਨ ਲੱਖਾਂ ਦੀ ਤਾਦਾਦ ਵਿੱਚ ਪੰਜਾਬੀ ਟੂਰਿਸਟ ਵੀਜ਼ਾ, ਸਟੂਡੈਂਟ ਵੀਜ਼ਾ ਜਾਂ ਵਰਕ ਪਰਮਿਟ ਤੇ ਕੈਨੇਡਾ ਪਹੁੰਚੇ। ਇਹਨਾਂ ਵਿੱਚੋਂ ਬਹੁਤਿਆਂ ਨੇ ਪੀਆਰ ਪ੍ਰਾਪਤ ਕਰ ਲਈ, ਪਰ ਵੱਡੀ ਗਿਣਤੀ ਵਿੱਚ ਪੀਆਰ ਤੋਂ ਵਾਂਝੇ ਰਹਿ ਗਏ। ਇਹਨਾਂ ਲੋਕਾਂ ਨੇ ਕੈਨੇਡਾ ਵਿੱਚ ਰਹਿਣ ਲਈ ਰਿਫਿਊਜ਼ਸ ਕੇਸ ਅਪਲਾਈ ਕਰਨ ਦਾ ਰਾਹ ਚੁਣਿਆ। ਹੁਣ ਇਹ ਰਿਫਿਊਜ਼ਸ ਕੇਸਾਂ ਦੀ ਗਿਣਤੀ ਹੁਣ ਤੱਕ ਦੇ ਸਾਰੇ ਰਿਕਾਰਡ ਤੋੜ ਚੁੱਕੀ ਹੈ। ਕੈਨੇਡਾ ਇਮੀਗ੍ਰੇਸ਼ਨ ਵਿਭਾਗ ਵੱਲੋਂ ਜਾਰੀ ਕੀਤੇ ਗਏ ਨਵੇਂ ਅੰਕੜਿਆਂ ਅਨੁਸਾਰ ਇਸ ਸਮੇਂ ਸੱਤ ਲੱਖ ਤੋਂ ਵੱਧ ਰਿਫਿਊਜ਼ਸ ਕੇਸ ਪ੍ਰੋਸੈਸਿੰਗ ਵਿੱਚ ਹਨ। ਜਿੱਥੇ ਪਹਿਲਾਂ ਇਹਨਾਂ ਕੇਸਾਂ ਨੂੰ ਤਿੰਨ ਤੋਂ ਚਾਰ ਸਾਲ ਵਿੱਚ ਨਿਪਟਾਇਆ ਜਾਂਦਾ ਸੀ, ਉੱਥੇ ਹੁਣ ਕੇਸਾਂ ਦੀ ਭਰਮਾਰ ਕਾਰਨ ਪ੍ਰੋਸੈਸਿੰਗ ਸਮਾਂ ਵੱਧ ਕੇ ਵੀਹ ਤੋਂ ਪੱਚੀ ਸਾਲ ਤੱਕ ਪਹੁੰਚ ਗਿਆ ਹੈ। ਇਸ ਦਾ ਮਤਲਬ ਹੈ ਕਿ ਜਿਹੜੇ ਪੰਜਾਬੀ ਭਾਰਤੀ ਹੁਣ ਰਿਫਿਊਜ਼ਸ ਕੇਸ ਲਗਾ ਕੇ ਬੈਠੇ ਹਨ, ਉਹਨਾਂ ਦਾ ਨਤੀਜਾ ਵੀਹ ਤੋਂ ਪੱਚੀ ਸਾਲ ਬਾਅਦ ਆਵੇਗਾ। ਰਿਫਿਊਜ਼ਸ ਕੇਸ ਅਪਲਾਈ ਕਰਨ ਵਿੱਚ ਪੰਜਾਬੀ ਭਾਰਤੀ ਪਹਿਲੇ ਨੰਬਰ ਤੇ ਆ ਚੁੱਕੇ ਹਨ। ਲਗਭਗ ਦੋ ਲੱਖ ਦਸ ਹਜ਼ਾਰ ਪੰਜਾਬੀ ਭਾਰਤੀਆਂ ਵੱਲੋਂ ਰਿਫਿਊਜ਼ਸ ਕੇਸ ਅਪਲਾਈ ਕੀਤੇ ਗਏ ਹਨ। ਦੂਜੇ ਨੰਬਰ ਤੇ ਚਾਈਨਾ ਹੈ, ਜਿਸ ਦੇ ਵਿੱਚ ਸਿਰਫ ਇੱਕ ਲੱਖ ਬਿਆਲੀ ਹਜ਼ਾਰ ਲੋਕਾਂ ਨੇ ਅਰਜ਼ੀ ਦਿੱਤੀ ਹੈ। ਇਸ ਤੋਂ ਇਲਾਵਾ ਨਾਈਜੀਰੀਆ, ਕੋਲੰਬੀਆ ਅਤੇ ਮੈਕਸੀਕੋ ਦੇ ਲੋਕਾਂ ਨੇ ਸਿਰਫ ਕੁਝ ਕੁ ਹਜ਼ਾਰ ਕੇਸ ਰਿਫਿਊਜ਼ਸ ਲਗਾਏ ਹਨ। ਅਗਲੀ ਗੱਲ ਕਰਦੇ ਹਾਂ ਜੀ, ਬਿੱਲ ਸੀ ਬਾਰਾਂ ਰਾਹੀਂ ਸਾਰੇ ਰਿਫਿਊਜ਼ਸ ਕੇਸ ਹੋ ਸਕਦੇ ਹਨ ਕੈਂਸਲ। ਰਿਫਿਊਜ਼ਸ ਕੇਸਾਂ ਦੇ ਪ੍ਰੋਸੈਸਿੰਗ ਸਮੇਂ ਦੇ ਵੀਹ ਪੱਚੀ ਸਾਲ ਤੱਕ ਪਹੁੰਚਣ ਕਾਰਨ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਵੱਲੋਂ ਸੰਕੇਤ ਦਿੱਤਾ ਗਿਆ ਹੈ ਕਿ ਬਿੱਲ ਸੀ ਬਾਰਾਂ ਪੇਸ਼ ਕੀਤਾ ਜਾ ਸਕਦਾ ਹੈ। ਇਸ ਬਿੱਲ ਰਾਹੀਂ ਸਾਰੇ ਹੀ ਰਿਫਿਊਜ਼ਸ ਕੇਸ ਇੱਕ ਝਟਕੇ ਵਿੱਚ ਕੈਂਸਲ ਕੀਤੇ ਜਾ ਸਕਦੇ ਹਨ, ਜਿਸ ਨਾਲ ਇਮੀਗ੍ਰੇਸ਼ਨ ਸਿਸਟਮ ਵਿੱਚ ਪਿਆ ਭਾਰ ਘਟ ਸਕੇ। ਉਸ ਤੋਂ ਅਗਲੀ ਗੱਲ ਕਰਦੇ ਹਾਂ ਜੀ, ਪੀਆਰ ਦੇ ਚਾਹਵਾਨਾਂ ਲਈ ਖੁਸ਼ਖਬਰੀ, ਫ੍ਰੈਂਚ ਸਿੱਖਣ ਵਾਲਿਆਂ ਨੂੰ ਵੱਡੀ ਰਾਹਤ। ਦੂਜੇ ਪਾਸੇ ਪੀਆਰ ਦੇ ਚਾਹਵਾਨਾਂ ਲਈ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆਈ ਹੈ। ਕੈਨੇਡਾ ਇਮੀਗ੍ਰੇਸ਼ਨ ਵਿਭਾਗ ਨੇ ਫ੍ਰੈਂਚ ਭਾਸ਼ਾ ਜਾਣਨ ਵਾਲੇ ਲੋਕਾਂ ਲਈ ਪੀਆਰ ਦੇ ਦਰਵਾਜ਼ੇ ਖੋਲ੍ਹ ਦਿੱਤੇ ਹਨ। ਜਿਹੜੇ ਪੰਜਾਬੀ ਭਾਰਤੀ ਪਲੱਸ ਟੂ ਪਾਸ ਹਨ ਜਾਂ ਫ੍ਰੈਂਚ ਸਿੱਖ ਲੈਂਦੇ ਹਨ, ਉਹਨਾਂ ਨੂੰ ਪੀਆਰ ਲਈ ਸਿਰਫ ਚਾਰ ਸੌ ਦਸ ਤੋਂ ਚਾਰ ਸੌ ਵੀਹ ਦੇ ਵਿਚਕਾਰ ਹੀ ਸੀਆਰਐਸ ਸਕੋਰ ਪ੍ਰਾਪਤ ਕਰਨਾ ਪਵੇਗਾ, ਜਦਕਿ ਕਿਸੇ ਹੋਰ ਸ਼੍ਰੇਣੀ ਵਿੱਚ ਪੀਆਰ ਲੈਣ ਲਈ ਸੀਆਰਐਸ ਸਕੋਰ ਪੰਜ ਸੌ ਜਾਂ ਇਸ ਤੋਂ ਵੀ ਉੱਪਰ ਚੱਲ ਰਿਹਾ ਹੈ, ਜਿਸ ਕਾਰਨ ਪੀਆਰ ਲੈਣੀ ਬਹੁਤ ਹੀ ਮੁਸ਼ਕਿਲ ਹੈ। ਇਸ ਲਈ ਕੈਨੇਡਾ ਦੀ ਸਥਾਈ ਨਿਵਾਸੀ ਲੈਣ ਦੇ ਚਾਹਵਾਨਾਂ ਲਈ ਫ੍ਰੈਂਚ ਭਾਸ਼ਾ ਸਿੱਖਣਾ ਹੁਣ ਇੱਕ ਆਸਾਨ ਅਤੇ ਤਰਜੀਹ ਰਾਹ ਬਣ ਗਿਆ ਹੈ। ਇਹ ਸੀਗੀ ਕੈਨੇਡਾ ਦੇ ਨਾਲ ਜੁੜੀ ਹੋਈ ਇੱਕ ਬਹੁਤ ਵੱਡੀ ਖਬਰ ਜੋ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਦੱਬ ਲਿਓ। ਕੋਈ ਵੀ ਨਵੀਂ ਜਾਣਕਾਰੀ ਨਿਕਲ ਕੇ ਸਾਹਮਣੇ ਆਵੇਗੀ, ਸਭ ਤੋਂ ਪਹਿਲਾਂ ਤੁਹਾਨੂੰ ਇਸ ਚੈਨਲ ਦੇ ਵਿੱਚ ਦੇਖਣ ਨੂੰ ਮਿਲੇਗੀ। ਮਿਲਦੇ ਹਾਂ ਇੱਕ ਹੋਰ ਨਵੀਂ ਜਾਣਕਾਰੀ ਦੇ ਨਾਲ, ਉਦੋਂ ਤੱਕ ਦੇ ਲਈ ਧੰਨਵਾਦ।